ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਗਰਮੀਆਂ ਸ਼ੁਰੂ ਹੋ ਗਈਆਂ ਤੇ ਆਪਾਂ ਨਿੰਬੂਆਂ ਦਾ ਪਾਊਡਰ ਬਣਾ ਕੇ ਰੱਖਾਂਗੇ। ਪਾਈਆ ਨਿੰਬੂ ਹੈ ਤੇ ਇਹਨੂੰ ਆਪਾਂ ਨਿਚੋੜਾਂਗੇ, ਪਹਿਲਾਂ ਚੀਰਾਂਗੇ, ਫਿਰ ਆਪਾਂ ਛਾਣਨੀ ਰੱਖੀ ਕੌਲੀ 'ਚ, ਇਹ ਬੀ ਨਿਕਲਣ ਵਾਸਤੇ ਵੀ ਬੀ ਇਹਦੇ ਵਿੱਚ ਰਹਿ ਜਾਣਗੇ ਤੇ ਜੂਸ ਜੂਸ ਪਾਸੇ ਥੱਲੇ ਨਿਕਲ ਜੂਗਾ। ਇਸ ਤਰ੍ਹਾਂ ਆਪਾਂ ਸਾਰੇ ਨਿਚੋੜ ਲਾਂਗੇ। ਲਓ, ਆਪਾਂ ਸਾਰੇ ਨਿੰਬੂ ਨਿਚੋੜ ਲਏ। ਤੇ ਆਪਾਂ ਹੁਣ ਥਾਲੀ 'ਚ ਖੰਡ ਪਾਵਾਂਗੇ। ਜਿੰਨੇ ਨਿੰਬੂ ਹੈ ਤੇ ਉਦੋਂ ਦੁੱਗਣੀ ਖੰਡ ਹੈਗੀ। ਹੁਣ ਤੇ ਨਿੰਬੂ ਦਾ ਪਾਣੀ ਪਾ ਦਿਆਂਗੇ। ਆਪਾਂ ਚਮਚੇ ਨਾਲ ਰਲਾ ਦਿਆਂਗੇ। ਖੰਡ ਹੌਲੀ ਹੌਲੀ ਖੁਰ ਜੂਗੀ ਤੇ ਆਪਾਂ ਇਹਨੂੰ ਪੱਖੇ ਥੱਲੇ ਰੱਖਾਂਗੇ ਹੁਣ।
ਆਪਣੀ ਖੰਡ ਪਾਈ ਨੂੰ ਦੂਜਾ ਦਿਨ ਹੋ ਗਿਆ ਨਿੰਬੂਆਂ ਦਾ ਪਾਣੀ 'ਚ, ਤੇ ਇਹਨੂੰ ਆਪਾਂ ਫੇਰ ਹਿਲਾਵਾਂਗੇ। ਹਜੇ ਖੁਰੀ ਨਹੀਂ ਖੰਡ ਸਵਾਰ ਕੇ। ਇਹਨੂੰ ਆਪਾਂ ਪੂਰੀ ਸੁਕਾਵਾਂਗੇ। ਜਦੋਂ ਜਦੋਂ ਜਮਾਂ ਹੀ ਸੁੱਕ ਗਈ ਐ। ਤੇ ਅੱਜ ਇਹਨੂੰ ਫੇਰ ਆਪਾਂ ਪੱਖੇ ਥੱਲੇ ਰੱਖਾਂਗੇ। ਬਾਕੀ ਤੁਹਾਨੂੰ ਕੱਲ ਨੂੰ ਦਿਖਾਵਾਂਗੇ ਆਪਾਂ। ਲਓ, ਤੀਜਾ ਦਿਨ ਹੋ ਗਿਆ ਖੰਡ ਪਈ ਨੂੰ, ਤੇ ਹੁਣ ਥੋੜੀ ਥੋੜੀ ਆ ਸੁੱਕਦੀ ਜਾਂਦੀ ਆ ਦੇਖੋ। ਤੇ ਇਹਨੂੰ ਆਪਾਂ ਜ਼ਿਆਦਾ ਨਹੀਂ ਹਿਲਾਉਂਦੇਗੇ, ਤੇ ਆਪਾਂ ਹੋਰ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ ਤਾਂ ਫੇਰ ਵੇਖੀ ਸੁਕਾਵਾਂਗੇ, ਤੇ ਫੇਰ ਵੇਖੀ ਨਾ ਵੀ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ ਸੁਕਾ ਕੇ। ਹਜੇ ਗਿੱਲੀ ਹੈ, ਇੰਨੀ ਵੀ ਸੁੱਕੀ ਨੀ ਗੀ। ਤੇ ਸਾਰਿਆਂ ਨਾਲੋਂ ਜ਼ਿਆਦਾ ਇਸ ਵੀਡੀਓ ਤੇ ਟਾਈਮ ਲੱਗੂਗਾ, ਤੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਨਾਲ ਦੀ ਨਾਲ। ਤੇ ਜਦੋਂ ਚੰਗੀ ਤਰ੍ਹਾਂ ਸੁੱਕ ਗਈ ਫਿਰ ਤੁਹਾਨੂੰ ਦਿਖਾਵਾਂਗੇ। ਹੁਣ ਗਿੱਲੀ ਨਹੀਂ ਦਿਖਾਉਂਦੇਗੇ। ਲਓ, ਚੌਥਾ ਦਿਨ ਹੋ ਗਿਆ। ਇਹ ਖੰਡ ਆ ਆਪਾਂ ਇਹਦੇ ਚ ਜਾਲੀ ਚ ਵਲੇਟ ਕੇ ਰੱਖੀ ਸੀ, ਤੇ ਜਿਹੜੀ ਜਿਹੜੀ ਸੁੱਕੀ ਸੁੱਕੀ ਹੈ ਵੀ ਥੋੜੀ ਜਿਹੀ ਵਿੱਚ ਗਿੱਲੀ ਵੀ ਹੈ, ਤੇ ਜਿਹੜੀ ਸੁੱਕੀ ਸੁੱਕੀ ਉਹ ਆਪਾਂ ਸਾਰੀ ਕੱਢ ਲਾਂਗੇ, ਤੇ ਜਿਹੜੀ ਗਿੱਲੀ ਹੋਊਗੀ ਉਹ ਆਪਾਂ ਫੇਰ ਵਿੱਚ ਰੱਖ ਦਿਆਂਗੇ। ਇੰਨੀ ਜ਼ਿਆਦਾ ਗਿੱਲੀ ਨੀ ਗੀ ਤੇ ਮਾੜੀ ਮੋਟੀ ਗਿੱਲੀ ਹੈ, ਤੇ ਆਪਾਂ ਸੁੱਕੀ ਸੁੱਕੀ ਸਾਰੀ ਵੇਖੀ ਨਾ ਇਹ ਕੱਢ ਲਾਂਗੇ, ਤੇ ਆਪਾਂ ਮਿਕਸ ਚ ਪਾ ਲਾਂਗੇ ਜੱਗ 'ਚ। ਆਪਾਂ ਇਹਨੂੰ ਪੀਹ ਲਾਂਗੇ। ਲਓ, ਆਪਾਂ ਅੱਧੀ ਕੁ ਪਾ ਲਈ, ਅੱਧੀ ਕੁ ਫੇਰ ਪਾ ਲਾਂਗੇ ਤੇ ਇਹਨੂੰ ਆਪਾਂ ਪੀਹ ਲਾਂਗੇ। ਲਓ, ਛੋਟਾ ਸੀ ਜੱਗ, ਉਹਦੇ ਚ ਠੀਕ ਨਹੀਂ ਸੀ ਆਉਂਦੀ, ਤੇ ਆਪਾਂ ਵੱਡੇ ਜੱਗ ਚ ਪਾ ਲਈ ਸੀਗੀ, ਤੇ ਇਹਦੇ ਚ ਪਾ ਕੇ ਪੀਸੀ ਹੈ। ਤੇ ਹੁਣ ਆਪਾਂ ਇਹਦੇ ਚ ਕੰਚ ਦੇ ਕੌਲੇ ਚ ਕੱਢ ਲਾਂਗੇ। ਪਾਊਡਰ ਬਣ ਗਿਆ ਬਹੁਤ ਵਧੀਆ। ਤੇ ਐਵੇਂ ਆਪਾਂ ਦੂਜੀ ਪੀਹ ਲਾਂਗੇ ਹੁਣ ਜਿਹੜੀ ਰਹਿੰਦੀ ਹੈ। ਲਓ, ਆਪਾਂ ਸੁੱਕੀ ਸੁੱਕੀ ਸਾਰੀ ਪੀਹ ਲਈ ਹੈ, ਤੇ ਜਿਹੜੀ ਮਾੜੀ ਮੋਟੀ ਥੱਲੇ ਰਹਿ ਗਈ ਹੈ ਗਿੱਲੀ, ਉਹ ਆਪਾਂ ਫੇਰ ਸੁਕਾ ਕੇ ਪੀਹ ਲਾਂਗੇ। ਤੇ ਬਹੁਤ ਵਧੀਆ ਪਾਊਡਰ ਬਣਿਆ, ਦੇਖੋ ਕਿੱਡਾ ਵਧੀਆ ਬਣਿਆ ਪਾਊਡਰ। ਤੇ ਹੁਣ ਤੁਹਾਨੂੰ ਗਲਾਸ 'ਚ ਪਾ ਕੇ ਸ਼ਿਕੰਜਵੀ ਬਣਾ ਕੇ ਦਿਖਾਵਾਂਗੇ। ਇੱਕ ਚਮਚਾ ਪਾਵਾਂਗੇ, ਇੱਕ ਹੀ ਪਾਉਣਾ ਹੈਗਾ, ਤੇ ਥੋੜਾ ਜਿਹਾ ਨੂਣ ਪਾਵਾਂਗੇ ਵਿੱਚ ਕਾਲਾ ਆਪਾਂ, ਤੇ ਤੁਸੀਂ ਵੱਧ ਘੱਟ ਵੀ ਪਾ ਸਕਦੇ ਹੋ, ਜਿੰਨਾ ਕੁ ਪੀਣਾ ਹੋਵੇ, ਲੋੜ ਵੀ ਜਿੰਨਾ ਕੁ ਅਗਲਾ ਪੀਂਦਾ ਹੋਵੇ, ਇਹ ਤਾਂ ਆਪਦੀ ਮਰਜ਼ੀ ਹੁੰਦੀ ਹੈ। ਪਾਣੀ ਪਾ ਕੇ ਆਪਾਂ ਇਸ ਤਰ੍ਹਾਂ ਖੋੜ ਲਾਂਗੇ ਇਹਨੂੰ। ਬਹੁਤ ਵਧੀਆ ਸ਼ਿਕੰਜਵੀ ਬਣੀ ਹੈਗੀ। ਹੁਣ ਪੀ ਕੇ ਦਿਖਾਵਾਂਗੇ। ਬਹੁਤ ਟੇਸਟੀ ਬਣੀ ਹੈ। ਬਹੁਤ ਨਿੰਬੂਆਂ ਦੇ ਵਿੱਚੋਂ ਬਹੁਤ ਸਵਾਦ ਆਉਂਦਾ ਨਿੰਬੂਆਂ ਦਾ। ਬਹੁਤ ਵਧੀਆ ਬਣੀ ਹੈ। ਤੇ ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।